ਪੰਨਾ ਗਿਆਰਾਂ ਸੌ ਅਠਾਹਠ ਤੇ ਬਸੰਤ ਰਾਗ ਸ਼ੁਰੂ ਹੁੰਦਾ। ਸਾਨੂੰ ਪਤਾ ਕਿ ਸੰਸਾਰਿਕ ਭਾਸ਼ਾ 'ਚ ਬਸੰਤ ਦਾ ਮਤਲਬ ਆ ਬਹਾਰ ਆਉਣਾ, ਇੱਕ ਰੁੱਤ ਆ ਇਹ, ਸਪਰਿੰਗ ਕਹਿੰਦੇ ਆ ਜਿਹਨੂੰ ਇੰਗਲਿਸ਼ 'ਚ। ਬਸੰਤ ਵੀ ਮਤਲਬ ਜਦੋਂ ਪਤਝੜ ਤੋਂ ਬਾਅਦ, ਸਰਦੀਆਂ ਤੋਂ ਬਾਅਦ ਜਦੋਂ ਦਰੱਖਤ 'ਤੇ ਨਵੇਂ ਪੱਤੇ ਆਉਂਦੇ ਨੇ, ਉਹ ਬਸੰਤ ਬਹਾਰ ਰੁੱਤ ਹੁੰਦੀ ਆ। ਉੱਥੇ ਜੋ ਪ੍ਰਕਿਰਿਆ ਹੁੰਦੀ ਆ ਬਸੰਤ ਦੇ ਵਿੱਚ, ਉਹ ਸੰਸਾਰਿਕ ਰੁੱਤ ਦੀ ਉਦਾਹਰਨ ਲੈ ਕੇ ਇੱਥੇ ਬ੍ਰਹਮ ਗਿਆਨ ਦਿੱਤਾ ਗਿਆ। ਇੱਥੇ ਬਸੰਤ ਦੇ ਮਤਲਬ ਤਾਂ ਉਹੀ ਨੇ, ਪਰ ਇਹ ਉਹ ਬਸੰਤ ਨਹੀਂ ਹੈਗਾ, ਸੰਸਾਰਿਕ ਬਸੰਤ ਨਹੀਂ ਹੈਗਾ। ਇਹਦੇ ਇਸ ਦੇ ਤੱਤੇ ਨੂੰ ਔਂਕੜ ਆ, ਇਹ ਇੱਕ ਵਚਨ ਆ, ਇਹਦਾ ਮਤਲਬ ਇਹ ਇਹ ਵੱਖਰਾ, ਇਹ ਸਪੈਸ਼ਲ ਆ। ਇਹ ਕੋਈ ਜਿੱਥੇ ਔਂਕੜ ਲੱਗ ਗਿਆ, ਗੁਰਬਾਣੀ ਨੇ ਉਸਨੂੰ ਵੱਖਰੇ ਅੰਦਾਜ਼ 'ਚ ਸਮਝਾਇਆ ਹੋਇਆ, ਉਹ ਉਦਾਹਰਨ ਲੈ ਕੇ ਸਿਰਫ। ਇਹ ਬਸੰਤ ਦਾ ਮਤਲਬ ਆ ਅੰਦਰ ਖੜਾਅ ਹੋਣਾ, ਅੰਦਰ ਸੱਚ ਦਾ ਜਦ ਗਿਆਨ ਪਤਾ ਲੱਗ ਜਾਂਦਾ, ਅੰਦਰ ਬਹਾਰ ਆਉਂਦੀ ਆ, ਉਸ ਨੂੰ ਸੰਬੋਧਿਤ ਕੀਤਾ ਹੋਇਆ। ਇਹ ਗੱਲਾਂ ਸਾਨੂੰ ਪਤਾ ਲੱਗਦੀਆਂ ਨੇ ਅੱਗੇ ਜਾ ਕੇ ਜਦ ਪੜ੍ਹਦੇ ਹਾਂ ਬਸੰਤ ਰਾਗ ਇਹ ਗਿਆਰਾਂ ਸੌ ਛਿਹੱਤਰ ਜਾਂ ਸਤੱਤਰ ਪੰਨੇ 'ਤੇ ਜਦ ਆਪਾਂ ਪੜ੍ਹਦੇ ਹਾਂ। ਮਨੀ ਬਸੰਤ ਤਨ ਮਨ ਹਰਿਆ ਹੋਏ, ਕਹਿੰਦੇ ਮਨ 'ਚ ਬਸੰਤ ਆਉਂਦੀ ਆ ਜਦੋਂ ਤਨ ਮਨ ਹਰਿਆ ਹੁੰਦਾ। ਦੇਖੋ, ਸੰਸਾਰਿਕ ਗਿਆਨ ਨੇ ਇਸ ਮਨ ਨੂੰ ਗਾਲਤਾ, ਇਹਦੇ ਗੁਣ ਗਲ ਗਏ, ਇਹ ਆਪਣੇ ਅਸਲੀਅਤ ਭੁੱਲੀ ਬੈਠਾ, ਆਪਣਾ ਇਹ ਹੈ ਕਿ ਉਸਨੂੰ ਭੁੱਲ ਕੇ ਸੰਸਾਰਿਕ ਕੰਮਾਂ 'ਚ ਪੈ ਗਿਆ, ਸੰਸਾਰਿਕ ਸਿੱਖਿਆ ਲੈ ਗਈ, ਜੋ ਕੂੜ ਆ, ਜੋ ਇਸ ਨੂੰ ਖਰਾਬ ਕਰ ਰਹੀ ਆ, ਜਿਸ ਨੂੰ ਸੁਕਾ ਰਹੀ ਹੈ, ਇਹਨੂੰ ਸੁਕਾ ਤਾ ਉਹਨੇ। ਪਰ ਦੁਬਾਰਾ ਤੋਂ ਜਦ ਇਹ ਬ੍ਰਹਮ ਦੀ ਸਿੱਖਿਆ ਲਊਗਾ, ਆਪਣਾ ਮੂਲ ਜਨਮ ਜਾਣੂਗਾ, ਤਾਂ ਮਨ ਮੁੜ ਤੋਂ ਗੁਣ ਪੈਦਾ ਹੋਣੇ ਸ਼ੁਰੂ ਹੋ ਜਾਣੇ ਆ। ਜਦੋਂ ਮੁੜ ਤੋਂ ਗੁਣ ਪੈਦਾ ਹੋਣ ਲੱਗਣੇ ਆ ਤਾਂ ਉਹ ਪੱਤੇ ਫੁੱਟਣ ਲੱਗਣੇ ਆ। ਇਸ ਨੂੰ ਇੱਕ ਦਰਖਤ ਨਾਲ ਸੰਬੋਧਿਤ ਕਰਕੇ ਕਿ ਤੇ ਇਹ ਪੱਤਝੜ ਆਈ ਹੋਈ ਸੀ ਪਹਿਲਾਂ ਸੰਸਾਰਿਕ ਗਿਆਨ ਕਰਕੇ, ਹੁਣ ਇਹ 'ਤੇ ਬਹਾਰ ਆਊਗੀ ਹਰੀ ਗਿਆਨ ਦੀ, ਤਾਂ ਇਹ ਹਰਿਆ ਹੋਊਗਾ। ਹਰਿਆ ਮਤਲਬ ਜਿਹੜਾ ਹਰਾ ਹੋ ਗਿਆ, ਸੁੱਕਿਆ ਹੋਇਆ, ਜਾਂ ਜਿਸ ਨੇ ਹਉਮੈ ਛੱਡਤੀ, ਹਰਾ ਹੋ ਗਿਆ। ਮਨੀ ਬਸੰਤ ਮਨ ਤਨ ਹਰਿਆ ਹੋਏ, ਕਹਿੰਦੇ ਮਨ 'ਚ ਬਸੰਤ ਆ, ਬਾਹਰੀ ਬਸੰਤ ਦੀ ਗੱਲ ਕਰਕੇ ਮਨ 'ਚ ਦੱਸਿਆ ਹੋਇਆ ਕਿ ਮਨੀ ਬਸੰਤ ਆ, ਮਨ ਹੀ, ਮਨੀ ਮਨ ਵਿੱਚ ਹੀ ਬਸੰਤ ਆ, ਤਨ ਮਨ ਹਰਿਆ ਹੋਏ, ਇਹ ਤਨ ਮਨ ਹਰਿਆ ਹੋ ਜਾਂਦਾ। ਨਾਨਕ ਇਹ ਤਨ ਬਿਰਖ, ਕਹਿੰਦੇ ਇਹ ਤਨ ਬਿਰਖ ਆ, ਇਹਨੂੰ ਰਾਮ ਨਾਮ ਦਾ ਫਲ ਲੱਗਦਾ। ਇਹ ਇਹ ਸਾਨੂੰ ਸਰੀਰ ਤਾਂ ਮਿਲਿਆ ਕਿ ਤਾਂ ਕਿ ਅਸੀਂ ਰਾਮ ਨਾਮ ਪ੍ਰਾਪਤ ਕਰ ਸਕੀਏ, ਰਾਮ ਨਾਮ ਦਾ ਫਲ ਲੱਗ ਸਕੇ ਇਸ ਨੂੰ। ਸਾਡੇ ਜੰਮਣ ਦਾ ਇਹ ਮਕਸਦ ਆ। ਤਿਨ ਬਸੰਤ ਜੋ ਹਰੀ ਗੁਣ ਗਾਏ, ਕਹਿੰਦੇ ਉਹਨਾਂ ਦੀ ਬਸੰਤ ਹੁੰਦੀ ਆ, ਉਹਨਾਂ ਦੀ ਬਹਾਰ ਹੁੰਦੀ ਆ ਜਿਹੜੇ ਹਰੀ ਗੁਣ ਗਾਉਂਦੇ ਨੇ। ਜਦੋਂ ਗੁਣ ਗਾਉਂਦੇ ਨੇ, ਹਰੀ ਗੁਣ ਗਾਉਂਦੇ ਆ, ਮਤਲਬ ਗੁਣ ਗਾਉਂਦਿਆਂ ਕੋਲ ਹਰੀ ਗੁਣ ਹਾਸਲ ਹੋ ਜਾਂਦੇ ਨੇ। ਇਹ ਜੀ ਜੰਤ ਫੂਲੇ ਹਰੀ ਚਿੱਤ ਲਾਏ, ਜਦੋਂ ਸੱਚ ਦਾ ਗਿਆਨ ਪ੍ਰਾਪਤ ਹੋਣਾ ਸ਼ੁਰੂ ਹੋ ਗਿਆ, ਫਿਰ ਇਹ ਜੰਤ ਫੁੱਲਿਆ, ਮਤਲਬ ਫੁੱਟ ਗਿਆ ਇਹ। ਇਹ ਵਿਧੀ ਇਹ ਮਨ ਹਰਿਆ ਹੋਏ, ਇਸ ਤਰੀਕੇ ਨਾਲ ਇਹ ਮਨ ਹਰਿਆ ਹੁੰਦਾ ਹੈ। ਇਹਨੂੰ ਨਵੀਆਂ ਕਰੂੰਬਲਾਂ ਆਉਂਦੀਆਂ ਨੇ, ਕਰੂੰਬਲਾਂ ਮਤਲਬ ਨਵੇਂ ਪੱਤੇ ਆਉਂਦੇ ਨੇ।
ਜਦੋਂ ਇਹ ਹਰੀ ਨਾਲ ਇਹਦਾ ਚਿੱਤ ਲੱਗਦਾ, ਆਪਣੇ ਮੂਲ ਨਾਲ ਜੁੜਨਾ ਸ਼ੁਰੂ ਹੋ ਜਾਂਦਾ, ਜਦੋਂ ਇਹ ਸੱਚ ਦਾ ਗਿਆਨ ਪ੍ਰਾਪਤ ਕਰਨਾ ਸ਼ੁਰੂ ਕਰ ਦਿੰਦਾ, ਫਿਰ ਇਹ ਹਉਮੈ ਵਿੱਚੋਂ ਨਿਕਲਦੀ ਆ। ਹਉਮੈ ਨਿਕਲੀ ਤੇ ਹੀ ਇਹ ਪੂਰਾ ਹਰਿਆ ਹੁੰਦਾ। ਅਸੀਂ ਪਹਿਲਾਂ ਵੀ ਇਹ ਅਰਥ ਪੜ੍ਹ ਚੁੱਕੇ ਹਾਂ ਕਿ ਗਿਆਨ ਦੀ ਭਾਸ਼ਾ ਵਿੱਚ ਹਉਮੈ ਰਹਿਤ ਹੋਣਾ ਹੀ ਹਰਾ ਹੋਣਾ। ਅਸੀਂ ਸੁੱਕੇ ਹੋਏ ਹਾਂ, ਅਸੀਂ ਹਰੇ ਹੋਣਾ, ਅਸੀਂ ਆਪ ਹਰੀ ਹੋ ਜਾਵਾਂਗੇ ਜਦੋਂ ਹਉਮੈ ਖਤਮ ਹੋ ਗਈ। ਇਹ ਮਨ ਆਪ ਹਰੀ ਆ, ਉਹੀ ਹਰੀ ਦੀ ਗੱਲ ਹੋ ਰਹੀ ਆ। ਇਹ ਇੱਕ ਸਰੀਰ ਬਿਰਖ ਆ, ਇਹਨੂੰ ਰਾਮ ਨਾਮ ਦਾ ਫਲ ਲੱਗਣਾ। ਜੇ ਇਹ ਜੋ ਬਾਹਰੀ ਸੰਸਾਰ ਦੇ ਵਿੱਚ ਦਰਖਤ ਨਾਲ ਹੁੰਦਾ, ਉਹ ਸੁੱਕਿਆ ਹੋਇਆ ਪਹਿਲਾਂ ਪਤਝੜ 'ਚ, ਫਿਰ ਉਹ ਫੁੱਟ ਗਿਆ, ਫੁੱਟ ਕੇ ਫਿਰ ਉਹਨੂੰ ਫੁੱਲ ਆਉਂਦੇ ਨੇ, ਫੁੱਲ ਆ ਕੇ ਫਿਰ ਉਹ ਫਲ ਲੱਗਦਾ। ਇਸੇ ਤਰ੍ਹਾਂ ਹੀ ਇਹ ਮਨ ਦੀ ਉਸੇ ਬਹਾਰ ਨੂੰ ਮੁੱਖ ਰੱਖ ਕੇ ਮਨ ਬਾਰੇ ਸਮਝਾਇਆ ਕਿ ਮਨ ਪਹਿਲਾਂ ਸੰਸਾਰਿਕ ਗਿਆਨ ਨਾਲ ਸੁੱਕਿਆ ਹੋਇਆ, ਪਤਝੜ ਆਈ ਹੋਈ ਹੈ, ਅਤੇ ਫਿਰ ਜਦੋਂ ਇਹਨੇ ਹਰੀ ਗੁਣ ਗਾਉਣੇ ਸ਼ੁਰੂ ਕਰਤੇ, ਫਿਰ ਇਹ 'ਤੇ ਕਰੁੰਬਲਾਂ ਆਉਣੀਆਂ ਨੇ, ਦੁਬਾਰਾ ਸੱਚ ਸੱਚ ਦੇ ਗੁਣਾਂ ਦਾ ਸਿਮਰਨ ਹੋਣਾ। ਜਦੋਂ ਇਹ 'ਚ ਹਉਮੈ ਖਤਮ ਹੋ ਗਈ ਤਾਂ ਫਿਰ ਇਹਨੂੰ ਰਾਮ ਨਾਮ ਦਾ ਫਲ ਲੱਗਣਾ। ਇਹੀ ਸਾਰੀ ਪ੍ਰਕਿਰਿਆ ਜੋ ਬਾਹਰੀ ਰੁੱਤ ਦੀ ਆ, ਉਹ ਬਾਹਰੀ ਰੁੱਤ ਦੀ ਮਦਦ ਨਾਲ ਅੰਦਰ ਦੀ ਸਾਰੀ ਪ੍ਰਕਿਰਿਆ ਸਮਝਾਤੀ। ਉਹਨੂੰ ਸਮਝਾਉਣ ਦਾ ਕੋਈ ਤਰੀਕਾ ਨਹੀਂ ਗਾ, ਸਿਰਫ ਬਾਹਰੀ ਸੰਸਾਰਿਕ ਉਦਾਹਰਨਾਂ ਲੈ ਕੇ ਸਮਝਾਇਆ ਗਿਆ। ਬਸ ਇੱਕ ਸਮਝਾਉਣ ਦਾ ਤਰੀਕਾ, ਸਮਝਣ ਵਾਲੇ ਆਪਣੇ ਆਪ ਸਮਝ ਜਾਣਗੇ। ਇਹ ਇਹ ਬਸੰਤ ਦੇ ਅਰਥ ਨੇ। ਇਸ ਸੰਸਾਰਿਕ ਬਸੰਤ ਨਾਲ ਸੰਬੰਧਿਤ ਬ੍ਰਹਮ ਗਿਆਨ ਦਿੱਤਾ ਹੋਇਆ। ਲੋਕ ਕਹਿਣ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰੇ, ਬ੍ਰਹਮ ਦੀ ਵਿਚਾਰ ਆ। ਇਹ ਸੰਸਾਰਿਕ ਰੁੱਤਾਂ, ਸੰਸਾਰਿਕ ਗੱਲਾਂ ਦੇ ਮਦਦ ਨਾਲ ਬ੍ਰਹਮ ਗਿਆਨ ਦਿੱਤਾ ਹੋਇਆ। ਜਦੋਂ ਅਸੀਂ ਗੁਰਬਾਣੀ ਖੋਜਾਂਗੇ, ਵਿਚਾਰਾਂਗੇ, ਸਾਨੂੰ ਇਹ ਗੱਲਾਂ ਪਤਾ ਲੱਗਣਗੀਆਂ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ।